ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋ, ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਅਸੀਂ ਚੱਲੇ ਅੱਜ ਆਪਣੀ ਭੈਣ ਕੋਲ, ਵੱਡੀ ਕੋਲ, ਤੇ ਉਹਨਾਂ ਨੇ ਲਾਉਣਾ ਸੀ ਲੰਗਰ ਤੇ ਉਹਨਾਂ ਨੇ ਬੁਲਾਇਆ ਸੀ ਕਿ ਤੁਸੀਂ ਜ਼ਰੂਰ ਆਇਓ। ਤੇ ਵਿੱਕੀ ਨੂੰ ਅੱਜ ਛੁੱਟੀ ਸੀ ਤੇ ਇਸ ਕਰਕੇ ਅਸੀਂ ਮਾਂ ਪੁੱਤ ਚੱਲ ਚੱਲੇ ਹਾਂ। ਵਲੌਗ ਦੇ ਨਾਲ ਬਣੇ ਰਹੋ ਤੁਸੀਂ ਤੇ ਵਲੌਗ ਤੁਹਾਨੂੰ ਸਾਰਾ ਹੀ ਦਿਖਾਇਆ ਜਾਊਗਾ। ਅਸੀਂ ਲੱਗੇ ਆ ਪੜੋਲ ਤੋੜਨ ਤੇ ਮੈਂ ਕਿਹਾ ਚੱਲ ਉਹਨਾਂ ਨੂੰ ਵੀ ਪੜੋਲ ਨਵੇਂ ਕਰਾ ਦਈਏ। ਬਹੁਤ ਉੱਥੇ ਬਹੁਤ ਹੀ ਜ਼ਿਆਦਾ ਪੜੋਲ ਲੱਗੇ ਆ। ਉਧਰ ਦੇਖੋ, ਸੱਪਾਂ ਵਾਂਗੂ ਲਮਕਦੇ ਪਏ ਆ। ਤੇ ਬਾਕੀ ਸਬਜ਼ੀ ਕੁਛ ਅਸੀਂ ਕੱਲ੍ਹ ਦੀ ਵੱਢ ਵੁੱਢ ਦਿੱਤੀ ਆ। ਤੇ ਆਹ ਵੇਖੋ ਕਿੱਡਾ ਤਕੜਾ ਲੱਗਾ ਵਾ। ਤੇ ਆਖਿਆ ਵੀ ਚੱਲ ਉਹ ਵੀ ਦੋ ਤਿੰਨ ਜਣੇ ਆ ਸਾਡੇ ਨੂੰ ਤੇ ਚੱਲ।
ਰਹਿਣ ਦੇ।
ਨਹੀਂ, ਨਹੀਂ।
ਮੈਂ ਫੜ ਲਿਆਵਾਂ?
ਇੱਟ ਲਿਆ।
ਪਰਾਂ ਮੈਂ ਜਾਨਾ।
ਨਾ, ਨਾ, ਇੱਟ ਲਿਆ।
ਪਰਾਂ ਹੋ ਜਾ, ਮੈਂ ਜਾਨਾ ਵਾਂ, ਛਾਲ ਮਾਰ ਕੇ ਲਿਆਵਾਂ।
ਆਪਾਂ ਤੇ ਬਣਾਏ ਸੀ ਤੇ।
ਆ ਵੀ ਇੱਕ ਹੈਗਾ ਕਾਲਾ ਆਹ ਵਾਲਾ। ਹੋਰ ਨਹੀਂ ਹੋਣੇ, ਹੋਰ ਨਹੀਂ ਹੈਗੇ। ਰਹਿਣ ਦੇ। ਬਤਾਊਂ ਜਿਹਾ ਹੈਗਾ। ਮਿਰਚਾਂ ਪਾ ਲਾ। ਮਿਰਚਾਂ ਦਾ ਬੂਟਾ ਸਾਰਾ ਖਿੜ ਗਏ। ਇਹਦੇ ਖਿੜ ਗਿਆ ਸਾਰਾ।
ਕਿੰਨੀ ਤਰੀਕ ਦਾ ਹੈ? ਉਹ ਵੀ ਤੋੜ ਲਾ।
ਨਹੀਂ, ਉਹ ਉੱਧਰ ਬਣਾਉਣੀ ਆ ਗੱਡੀ ਘਰ।
ਅੱਛਾ।
ਇੱਥੇ ਤੇ ਲੋਕੀ ਆ ਬਾਅਦ ਚ, ਇਹ ਮੈਂ ਕਿਹਾ ਪਹਿਲਾਂ ਆਪਾਂ ਧਰਦੇ ਆ ਨਾ।
ਘਾਹ ਵੀ ਬੜਾ ਹੋਇਆ।
ਭਾਰਾ ਵਾ ਤੇ ਇਹਦਾ ਕੋਈ ਹੈਗਾ।
ਇੱਕ ਥੱਲੇ ਡਿੱਗ ਗਿਆ। ਇੱਕ ਆਹ ਡਿੱਗਾ ਈ।
ਜਿਮ ਕਰਵਾ ਦਾਂਗੇ ਨਾਲ, ਜਾਂ ਸੈਰ ਕਰਾ ਦਾਂਗੇ।
ਇੱਕ ਆਹ ਡਿੱਗਾ
ਇਹ ਮੈਂ ਸੁੱਟਿਆ ਵਾ।
ਹਾਂ। ਜਿਹਦੇ ਨਾਲ ਇਹ ਕਿ ਗਰੰਟੀ ਨਾਲ ਫਰਕ ਪਵੇ। ਕਿੰਨੇ ਕੁ ਦੀ ਆ?
ਕਿੰਨੇ ਕੁ ਦੀ? ਕਿੰਨੇ ਕੁ ਦੀ? ਅੱਛਾ।
ਬੱਸ ਹੀ ਜਾਣ ਡਏ ਅੱਜ ਅਸੀਂ ਜੰਡਿਆਲੇ, ਉਸ ਤੋਂ ਅਗਾੜੀ ਫੇਰ ਬੱਸ ਲਵਾਂਗੇ।
ਕਿੰਨੇ ਟਾਈਮ ਦੇ ਮੇਰੀਆਂ ਚੱਪਲਾਂ ਵੇਖੀਆਂ ਤੁਸੀਂ? ਅਸੀਂ ਨਹੀਂ ਦੇਖੀ। ਮੈਂ ਚੱਪਲਾਂ ਲਾਈਆਂ ਆ। ਤੁਸੀਂ ਕਿੱਥੇ ਲਾਈਆਂ? ਚੱਪਲਾਂ ਲਾਣਾ।
ਹਾਂ, ਗੱਡੀ ਕਿੱਦਾਂ ਦੀ ਚਲਾਉਂਦਾ?
ਆਹ ਕੀ ਗੱਡੀ ਚਲਾਈ ਜਾਂਦਾ?
ਇੱਧਰ ਨੂੰ, ਇੱਧਰ, ਇੱਧਰ ਨੂੰ ਕਰਕੇ ਚਲਾ। ਆਏ ਐ ਨਾਜੂ ਨੂੰ ਗੱਡੀ ਚਲਾਉਣ।
ਹੋਣੀ ਆ ਗਈ ਓਏ। ਲੋ ਜੀ, ਅਸੀਂ ਅੱਜ ਲੱਗੇ ਆ ਤੋੜਨ ਲੋਬੀਆ। ਲੋਬੀਆ ਵੇਖੋ ਕਿੰਨਾ ਸਾਰਾ ਲੱਗਾ। ਏਦਾਂ ਹੀ ਤੋੜਨਾ, ਫਲੀਆਂ ਹੀ ਆ ਬਸ, ਤੋੜ ਦੇ, ਖਿੱਚ ਦੇ। ਆਹ ਕੱਦੂਆਂ ਦੀ ਵੱਲ ਹੋ ਗਈ ਜੋ।
ਕੱਦੂ ਲਾਏ ਸੀ, ਕੱਦੂ ਦੀ ਵੱਲ ਹੋ ਗਈ।
ਜਾਣ ਲੱਗੇ ਜਾਣ, ਹੁਣ ਕੱਦੂ ਹੋ ਗਏ ਜਾਣ ਲੱਗੇ। ਹਾਂ, ਹਾਂ। ਮਾਣਕ ਆਂਹਦਾ ਇਹਦੇ ਬਾਰੇ ਮੈਨੂੰ ਨਹੀਂ ਪਤਾ ਕੀ ਚੀਜ਼ ਆ। ਮੈਂ ਤਾਂ ਨਾ ਹੀ ਪਹਿਲੀ ਵਾਰ ਸੁਣਿਆ ਤੇ ਮੋਤੀ ਬੜੇ ਲਿਸ਼ਕਦੇ ਆਂਹਦਾ ਇਹਦੇ ਤੇ।
ਆਹੋ, ਬੜੇ ਵਧੀਆ ਲੱਗਦੇ।
ਵੀਡੀਓ ਵੇਖੋ ਕਿੰਨੀ ਕਲੀਅਰ ਹੋਣ ਡਈ।
ਮੈਂ ਰੱਖਦਾ ਥੱਲੇ।
ਹਾਂ ਹਾਂ, ਰੱਖ ਦੋ, ਜ਼ਿਆਦਾ ਭਰ ਗਿਆ ਤੇ ਥੱਲੇ ਰੱਖ ਦੇ।
ਨਹੀਂ, ਮੈਂ ਟਾਹਣੀ ਨੂੰ ਟੁੱਟ ਗਈ। ਫੁੱਲ ਪੂਰਾ ਕਿੱਡੇ ਉੱਚੇ ਨੂੰ।
ਫੁੱਲ ਸੋਹਣੇ ਲੱਗਦੇ ਆ, ਹਨਾ?
ਆਹ ਵੀ ਦੋ ਪਏ ਸੀ ਗਾੜੀ।
ਪੱਕੇ ਤਾਂ ਨਹੀਂ ਆ?
ਨਹੀਂ।
ਅੱਛਾ, ਆਵੇ ਇੱਧਰਲੇ ਬੰਨੇ। ਇਹ ਹਾਂ ਵੇ।
ਹੱਥ ਡੁਬੋ ਡੁਬੋ। ਉਹ ਤਾਂ ਜ਼ਿਆਦਾ ਗਿੱਲਾ ਨਹੀਂ ਨਾ?
ਨਹੀਂ, ਹੋਰ ਹੀ ਹਿਸਾਬ ਦੀ, ਉਹ ਹੋ ਗਿਆ ਨਾ ਉੱਤੇ, ਹਰਿਆ ਹਰਿਆਲੀ ਦੀ ਆ ਗਈ। ਸਬਜ਼ੀ ਤੋੜਨ ਆ ਗਏ ਭਾਊ ਦੋ। ਹੋ ਜੂਗੀ ਅੱਧਾ ਕਿਲੋ? ਆਵੇ ਆਵੇ ਮਾਣਕ, ਆਵੇ ਤੇਰੇ ਮੂੰਹ ਗਾੜੀ।
ਤਾਂ ਮੈਂ ਟੋਕਰੀ ਰੱਖੀ, ਉਹ ਤਾਂ ਹੀ।
ਚਲ ਕੋਈ ਗੱਲ ਨਹੀਂ। ਅੱਜ ਲੱਗਾ ਲੰਗਰ ਲੱਗਣ ਲੱਗਾ ਵਾ ਮਾਲ ਪੂੜਿਆਂ ਦਾ, ਲੰਗਰ ਛਕੋ ਅੱਜ। ਉਹ ਉੱਥੇ ਬਿੱਟੂ ਕੇ ਬੂਹੇ ਗਾੜੀ।
ਸੁਨੀਲ ਕੇ?
ਨਾ ਨਾ, ਸੁਨੀਲ ਹੋਣੀ ਲਾਉਂਦੇ।
ਓਏ, ਡੈਡੀ ਉਹਦਾ।
ਅੱਛਾ, ਅੱਛਾ।
ਨਾ, ਬਿੱਟੂ ਦਾ ਵਾ ਏਦਾਂ।
ਚੱਲ। ਚੱਲ, ਇੱਕ ਡੰਗ ਦੀ ਆਂਹਦੇ ਨਾ ਘਰ ਦੀ ਮੁਰਗੀ ਦਾਲ ਬਰਾਬਰ। ਹਾਂ, ਅਸੀਂ ਸੇਮ ਫਲੀ ਜ਼ਿਆਦਾ ਖਾਂਦੇ ਆ, ਇਹ ਨਹੀਂ ਖਾਂਦੇ, ਲੋਬੀਆ ਨਹੀਂ ਖਾਂਦਾ ਕਦੀ। ਮੀਂਹ ਨੇ ਮਾਰਤਾ, ਨਾਲੇ ਦੂਜਾ ਮੇਰਾ ਇਹ ਵੀ ਨਾਲੇ ਲਾਇਆ ਵੀ ਲੇਟ ਆ। ਖਾਧਾ ਨਹੀਂ ਜਾਣਾ, ਕਿੰਨੀ ਕੁ ਤੇਰੇ ਤੋਂ ਫਸਲ ਲੱਥ ਜਾਂਦੀ, ਕਿੰਨੀ ਵਾਰ ਲੱਥਦੀ। ਹਾਂ। ਇੱਕ ਦਿਨ ਵੀ ਮੈਂ ਚਾਚੀ ਗਿਆਨੋ ਨੂੰ ਦੱਸਣ ਡਈ ਤੇ ਉਹ ਕਹਿੰਦੀ ਇਹ ਚਰੀਆਂ ਚ ਹੁੰਦਾ ਵਾ। ਮੈਂ ਕਿਹਾ ਆਹੋ, ਸਾਡੇ ਵੀ ਕਹਿਣ ਡਏ ਵੀ ਚਰੀਆਂ ਚ ਹੁੰਦਾ।
ਇਹ ਪਹਿਲਾਂ ਪਤਾ ਕੀ ਕਰਦੇ ਹੁੰਦੇ, ਚੜ੍ਹਦੇ।
ਮਣਕਾ ਵੇ ਇੱਧਰਲੀ ਵੱਟ ਦੇ ਨਾਲ ਐਂਡ ਤੇ ਵੇ, ਪੈਰਾਂ ਦੇ ਵਿੱਚ ਆ ਉਹ ਵੇ ਐਂਡ ਤੇ ਜਾ ਕੇ। ਆਹੋ ਵੇ ਬਤੂਆਂ ਦੇ ਬੂਟੇ ਥੱਲੇ। ਇਹ ਇੱਥੇ ਕੀਤੇ ਹਵੇ ਥੱਲੇ ਥੱਲੇ, ਇੱਧਰ ਇੱਧਰ, ਇੱਧਰਲੀ ਵੱਟ, ਇੱਧਰਲੀ ਵੱਟ। ਆਵੇ ਆਵੇ, ਜਿੱਥੇ ਪੈਰ ਰੱਖ ਦਿੱਤਾ ਈ। ਆਵੇ ਤੇਰੇ ਪੈਰ ਦੇ ਥੱਲੇ। ਪੈਰ ਕਿੱਥੇ ਤੇਰੇ? ਹਾਂ, ਹਾਵੇ ਜਿੱਥੇ ਹੱਥ ਰੱਖਿਆ ਈ। ਚੱਲ ਰਹਿਣ ਦੇ ਫਿਰ, ਉਦਾਂ ਲੱਗਦਾ ਆ। ਟਾਹਣੀ ਹੈ, ਟਾਹਣੀ, ਰਹਿਣ ਦੇ। ਚੱਲ ਆ ਜਾਓ। ਕਰੇਲੇ ਤੇ ਉਹ ਵੇਖੋ ਉਦਾਂ ਕਰੇਲੇ ਨਹੀਂ ਹੋਏ। ਕੱਦੂਆਂ ਦੀ ਵੱਲ ਹੋ ਗਈ, ਕੱਦੂ ਲੱਗ ਜਾਣੇ ਹੁਣ। ਚਲੋ ਜੀ, ਅੱਜ ਅਸੀਂ ਤੋੜ ਲਈ ਸਬਜ਼ੀ। ਵੀਡੀਓ ਹੋ ਗਈ ਸਮਾਪਤ।
ਇੱਧਰ ਪੈਣ ਦਿਆ ਮੀਂਹ। ਚਲੋ, ਇੱਧਰ ਆ ਕੀ ਆ?
ਰਹਿਣ ਦੇ, ਰਹਿਣ ਦੇ।
ਕਹਿੰਦੇ ਇੱਧਰ ਤੰਦੂਰ ਵਾਲੀਆਂ ਲੱਥੀ ਜਾਂਦੀਆਂ। ਪਹਿਲਾਂ ਤੇ ਮੌਸਮ ਠੰਡਾ ਸੀ, ਹੁਣ ਤੇ ਨਾ ਮੀਂਹ ਮੀਂਹ ਕੰਮ ਹੋਇਆ ਪਿਆ, ਮੀਂਹੋ ਮੀਂਹ। ਰੱਖੀ।